ਕੱਲਾ ਹੀ ਜਗਾ ਦੇ ਵਿੱਚ ਜਿਹੜਾ ਟੈਂਟ ਤੁਸੀਂ ਤਿਆਰ ਰਿਹਾ ਸੀਗਾ ਤਾਂ ਸਾਡੀਆਂ ਭੈਣਾਂ ਮਾਂ-ਬਾ ਜਿਹੜੇ ਬਜ਼ੁਰਗ ਹੋ ਬੈਠੇ ਸੀਗੇ ਤਾਂ ਰਾਤ ਕੇ ਬਣੀ ਕਮੇਡੀ ਜੀ ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤ ਦੇ ਰਾਤ ਹੋ ਜਿਹਾ ਸ਼ਟ ਹੈ ਉਹ ਸ਼ੁਰੂ ਹੋ ਗਿਆ ਤਾਂ ਥੋੜੇ ਸਮੇਂ ਜਦੋਂ ਨੂੰ ਸਟੇਜ ਲਗਣੀ ਹੈ ਉਦੋਂ ਨੂੰ ਮੁਕੰਮਲ ਹੋ ਲਾ ਕੱਲ ਸਾਡੇ ਕੋਲੇ ਮੋਟੀਆਂ ਨੇ ਆਏ ਨਹੀਂ ਤੇ ਪੂਤਰੀ ਮਾੜੀ ਜੀ ਹੋ ਗਈ। ਜਿਹੜਾ ਸੋਣਿਆ ਵੀ ਇੱਕ ਲਗੜੀ ਭੂਸੀ ਤਾਂ ਰਹਿ ਗਈਆਂ। ਨਾ ਇਹ ਸਾਢ ਲੈ ਗਈ। ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਆ ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨੌ ਦੀ ਕਮਾਈ ਤੋਂ ਕੱਢ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਆ ਰਹੀਆਂ ਨੇ। ਉਹ ਹਾਲੀ ਲਵਾ ਰਹੀਆਂ ਐ ਆ ਉਹਨਾਂ ਦੇ ਪਿੱਛੇ ਪੈਸਾ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲਾ ਕੇ ਉਹ ਆਪਣਾ ਬਣਾ ਜੂਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਕਾਮ ਮਿਸਤਰੀ ਇੰਜੀਨੀਅਰ ਦੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋਂ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵੀ ਵਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਵਾਰੰਟੀ ਆਰੇ ਆ ਇਹ ਤੇ ਕੋਈ ਉਹ ਹਟਾ ਹੈ ਨਹੀਂ ਵੀ ਘਾਟੇ ਢੂੜਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭੋ ਡੱਗਦੇ ਆ ਚਾਦਰਾਂ ਚੱਕਣ ਵਾਲੀ ਨੇ ਚੱਜ ਕੇ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰਾਂਗੇ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਤਾਂ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਜਿਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰ ਗਏ ਜਿਵੇਂ ਤਿੰਨੇ ਕਾਨੂੰਨਾਂ ਨੇ ਲਾਣ ਕੀਤੇ ਸੀ ਇਹ ਥੋੜੇ ਸਮੇਂ ਦੇ ਵਿੱਚ ਐਨਐਸਪੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਚਾਹ ਦਾ ਆਪਣਾ ਦਸਾਂ ਦਾ ਇਕੱਲਾ ਨਹੀਂ ਲੰਗਰ ਵੀ ਲੱਗ ਚੁੱਕੇ ਨੇ ਪਰ ਇਸ ਕਰਕੇ ਮੈਨੂੰ ਲੱਗਦਾ ਕਿਸੇ ਚੰਗੀ ਘਾਟ ਨਹੀਂ ਸਿਰਫ ਘਾਟ ਹੈ ਹਰ ਗਾਇਆਂ ਤੇ ਉੱਠ ਕੇ ਆਪ ਦੀ ਸਟ੍ਰਾਈਕ ਟਰਾਲੀ ਤਿਆਰ ਕਰਕੇ ਮੋਰਚੇ ਚ ਆਉਂਦੀ ਆ ਅੱਜ ਪ੍ਰਧਾਨ ਨੂੰ 23 ਦਿਨ ਹੋ ਗਿਆ ਤਾਂ 23 ਦਿਨ ਭੁੱਖਾ ਰਹਿਣਾ ਖੱਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਆ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟੂ ਟੂ ਟਰਾਲੀਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੜਾ ਕੇ ਧੰਨਵਾਦ ਕੱਲ ਆਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਤੁਸੀਂ ਚਾਉਂ ਰਹੇ ਸੀਗਾ ਸਾਡੀਆਂ ਪੈਰਾਂ ਮਾਂ-ਬਾਪ ਜਿਹੜੇ ਬਜ਼ੁਰਗ ਹੈ ਉਹ ਬੈਠੇ ਸੀਗੇ ਪਰ ਰਾਤ ਕੇ ਬਣੀ ਕਮੇਡੀ ਜੀ ਤਾਂ ਉਹ ਸਾਰੇ ਜਿਹੜਾ ਆਪਣਾ ਹੁਣ ਰਾਤ ਦੇ ਰਾਤ ਉਹ ਜਿਹੜਾ ਸ਼ੈਡ ਹੈ ਉਹ ਸ਼ੁਰੂ ਹੋ ਗਿਆ ਸਭ ਥੋੜੇ ਸਮੇਂ ਦੇ ਜਦੋਂ ਉਹ ਸਟੇਜ ਲਗਣੀ ਹੈ ਉਦੋਂ ਨੂੰ ਮੁਕੰਮਲ ਹੋ ਲਾ ਪਾ ਸਾਡੇ ਕੋਲੇ ਮੋਟੀਆਂ ਨੇ ਆਏ ਨਹੀਂ ਤੇ ਪੂਤਰੀ ਮਾੜੀ ਜੀ ਹੋ ਗਈ ਜਿਹੜਾ ਸੋਣਿਆ ਵੀ ਇੱਕ ਲਗੜੀ ਭੂਸੀ ਤਾਂ ਰਹਿ ਗਈਆਂ ਤਾਂ ਇਹ ਸਾਢ ਲੈ ਗਈ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਆ ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨੌ ਦੀ ਕਮਾਈ ਤੋਂ ਕੱਢ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਆ ਆ ਉਹਨਾਂ ਦੇ ਪੈਸਿਆਂ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲਾ ਕੇ ਉਹ ਆਪਣਾ ਬਰਜ਼ੂਰ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਆ ਮਿਸਤਰੀ ਇੰਜੇਰੀ ਦੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋਂ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵੀ ਵਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਵਾਰੰਟੀ ਆਰੇ ਆ ਇੱਥੇ ਕੋਈ ਉਹ ਹਟਾ ਹੈ ਨਹੀਂ ਵੀ ਢਾਟੇ ਢੂੜਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭ ਡੰਗੇ ਚਾਦਰ ਚੱਕਣ ਵਾਲੀ ਨੇ ਜਦ ਤੱਕ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰਾਂਗੇ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਤਾਂ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਜਿਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨ ਲਾਣ ਕੀਤੇ ਸੀ ਇਹ ਥੋੜੇ ਸਮੇਂ ਦੇ ਵਿੱਚ ਐਨਐਸਪੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਵਾਹੀ ਹੋਟਲ ਹੈ ਉਥੇ ਆਪਣੇ ਸੰਗਤ ਵੱਲੋਂ ਜਾ ਦਾ ਆਪਣਾ ਪਿਸਾਂ ਦਾ ਇਹਦਾ ਜਿਹੜਾ ਲੰਗਰ ਵੀ ਲੱਗ ਚੁੱਕੇ ਨੇ ਪਰ ਇਸ ਕਰਕੇ ਮੈਨੂੰ ਲੱਗਦਾ ਕਿਸੇ ਕੰਦੀ ਘਾਟ ਨਹੀਂ ਸਿਰਫ ਘਾਟ ਹੈ ਕਰੀ ਤੇ ਗਾਈਆਂ ਤੋਂ ਉੱਠ ਕੇ ਆਪਦੀ ਸਟ੍ਰਾਈਕ ਟਰਾਲੀ ਤਿਆਰ ਕਰਕੇ ਮੋਰਚੇ ਚਾਉਂਦੀ ਹੈ ਅੱਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਪਰ 29 ਦਿਨੋ ਭੁੱਖਾ ਰਹਿਣਾ ਖੱਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਐ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟੂਰ ਬੈਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੜਾ ਗਏ ਧੰਨਵਾਦ ਕੱਲ ਆਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਤੁਸੀਂ ਚਾਉਂ ਰਹੇ ਸੀਗਾ ਤਾਂ ਸਾਡੀਆਂ ਭੈਣਾਂ ਮਾਪੇ ਜਿਹੜੇ ਬਜ਼ੁਰਗ ਹੋ ਬੈਠੇ ਸੀਗੇ ਤਾਂ ਰਾਤ ਸੇ ਬਣੀ ਕਿਵੇਂ ਕਿਜੀ ਤਾਂ ਉਹ ਸਾਰੇ ਜਿਹੜਾ ਆਪਣਾ ਹੁਣ ਰਾਤ ਦੇ ਰਾਤ ਹੋਇਆ ਸ਼ੈੱਡ ਐ ਸ਼ੁਰੂ ਹੋ ਗਿਆ। ਸਭ ਥੋੜੇ ਸਮੇਂ ਜਦੋਂ ਨੂੰ ਸਟੇਜ ਲਗਣੀ ਆ। ਉਦੋਂ ਨੂੰ ਮੁਕੰਮਲ ਹੋਣਾ। ਕੰਮ ਸਾਡੇ ਕੋਲੇ ਮੋਟੀਆਂ ਲਿਆ ਐ ਨਹੀਂ ਤੇ ਪੂਤਰੀ ਮਾੜੀ ਜੀ ਹੋਵੇ। ਜਿਹੜਾ ਥੋੜਾ ਵੀ ਇੱਕ ਲਗੜੀ ਪੁੱਠੀ ਪਤਾ ਰਹੀ ਗਿਆ। ਤਾਂ ਇਹ ਸਾਡ ਲੈ ਕੇ। ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਆ। ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨੌ ਦੀ ਕਮਾਈ ਤੋਂ ਕੱਢ ਕੇ ਸਟੇਟ ਕੋਲੇ ਸਹਾਈਤਾ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਆ ਆ ਉਹਨਾਂ ਦੇ ਪੈਸਾ ਦੇ ਵਿੱਚੋਂ 4 ਲੱਖਾਂ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲਾ ਕੇ ਉਹ ਆਪਣਾ ਲਾਗੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਆ ਮਿਸਤਰੀ ਇੰਜੀਨੀਅਰ ਦੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋਂ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵਿਰਾਂਟੀਆਂ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਵਿਰਾਂਟੀਆਂ ਆ ਰੇ ਆ ਇੱਥੇ ਕੋਈ ਉਹ ਹਟਾ ਹੈ ਨਹੀਂ ਵੀ ਢਾਟੇ ਢੂੜਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭ ਟੱਕਲੇ ਚਾਦਰਾਂ ਚੱਕਣ ਵਾਲੀ ਨੇ ਚੱਜ ਚੱਕ ਕੇ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰਾਂਗੇ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਤਾਂ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਦੀ ਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨਾਂ ਨੇ ਲਾਣ ਕੀਤੇ ਸੀ ਇਹ ਥੋੜੇ ਸਮੇਂ ਦੇ ਵਿੱਚ ਐਨਐਸਪੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਯਾਦ ਆ ਆਪਣਾ ਇਸਾਂ ਦਾ ਉਹਦਾ ਦੇ ਲਈ ਲੰਗਰ ਵੀ ਲੱਗ ਚੁੱਕੇ ਨੇ ਪਰ ਇਸ ਕਰਕੇ ਮੈਨੂੰ ਲੱਗਦਾ ਕਿਸੇ ਚੰਗੀ ਘਾਟ ਨਹੀਂ ਸਿਰਫ ਘਾਟ ਆ ਤੇ ਔਰ ਗਾਈਆਂ ਚ ਉੱਠ ਕੇ ਆਪ ਦੀ ਸਟ੍ਰਾਈਕ ਟ੍ਰਾਲੀ ਤਿਆਰ ਕਰਕੇ ਮੋਰਚੇ ਚ ਆਉਂਦੀ ਆ ਅੱਜ ਪ੍ਰਧਾਨ ਨੂੰ 23 ਦਿਨ ਹੋ ਗਿਆ ਪਰ 29 ਦਿਨ ਭੁੱਖਾ ਰਹਿਣਾ ਖੱਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਆ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟ੍ਰੇਲਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੜਾ ਕੇ ਧੰਨਵਾਦ ਕੱਲ ਆਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਤੁਸੀਂ ਚਾਉ ਰਹੇ ਸੀਗਾ ਤਾਂ ਸਾਡੀਆਂ ਭੈਣਾਂ ਮਾਪੇ ਜਿਹੜੇ ਬਜ਼ੁਰਗ ਹੋ ਬੈਠੇ ਸੀਗੇ ਤਾਂ ਰਾਤ 6:00 ਵਜੇ ਕਿਵੇਂ ਕੀ ਜੀ ਤਾਂ ਉਹ ਸਾਰੇ ਜਿਹੜਾ ਆਪਣਾ ਹੁਣ ਰਾਤ ਦੇ ਰਾਤ ਹੋਇਆ ਸ਼ੈੱਡ ਹੈ ਉਹ ਸ਼ੁਰੂ ਹੋ ਗਿਆ ਸਭ ਥੋੜੇ ਸਮੇਂ ਜਦੋਂ ਨੂੰ ਸਟੇਜ ਲਗਣੀ ਆ ਉਦੋਂ ਨੂੰ ਮੁਕੰਮਲ ਹੋਣਾ ਕੰਮ ਸਾਡੇ ਕੋਲੇ ਮੋਟੀਆਂ ਨਹੀਂ ਆਈ ਨਹੀਂ ਤੇ ਪੂਤਰੀ ਮਾੜੀ ਜੀ ਹੋਵੇ ਜਿਹੜਾ ਥੋੜਾ ਵੀ ਇੱਕ ਲਗੜੀ ਪੁੱਛੀ ਪਤਾ ਰਹੀਆਂ ਤਾਂ ਇਹ ਸਾਡੇ ਲੈ ਕੇ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਆ ਜਿਹੜੇ ਸੰਤ ਮਹਾਪੁਰਸ਼ ਆldi 190 ਦੀ ਕਮਾਈ ਤੋਂ ਕੱਢ ਕੇ ਸਟੇਟ ਕੋਲੇ ਸਹਾਇਤਾ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਆ ਆ ਉਹਨਾਂ ਦੇ ਪੈਸਾ ਦੇ ਵਿੱਚੋਂ 4 ਲੱਖਾਂ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲਾ ਕੇ ਉਹ ਆਪਣਾ ਲਾਗੂ ਕੀਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਆ ਮਿਸਤਰੀ ਇੰਜੀਨੀਅਰ ਦੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋਂ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵਿਰਾਂਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਵਿਰਾਂਟੀ ਆਰੇ ਆ ਇੱਥੇ ਕੋਈ ਉਹ ਹਟਾ ਹੈ ਨਹੀਂ ਵੀ ਘਾਟੇ ਢੂੜਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭ ਡੰਗੇ ਚਾਦਰਾਂ ਚੱਕਣ ਵਾਲੀ ਨੇ ਜੱਜ ਕਰਕੇ ਆਪਾਂ ਜਿਹੜਾ ਨੂੰ 12 ਮਹੀਨੇ ਨੂੰ ਸਟੇਜ ਨੂੰ ਮੁਕੰਮਲ ਕਰਾਂਗੇ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਦਾ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦੇਲੀ ਦੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨਾਂ ਨੇ ਲਾਣ ਕੀਤੇ ਸੀ ਉਹ ਥੋੜੇ ਸਮੇਂ ਦੇ ਵਿੱਚ ਐਨਐਸਪੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਚਾਹ ਦਾ ਆਪਣਾ ਦਸਾਂ ਦਾ ਇਕੱਲਾ ਇਹ ਲੰਗਰ ਵੀ ਲੱਗ ਚੁੱਕੇ ਨੇ ਪਰ ਇਸ ਕਰਕੇ ਮੈਨੂੰ ਲੱਗਦਾ ਇਸੇ ਤਰ੍ਹਾਂ ਦੀ ਘਾਟ ਨਹੀਂ ਸਿਰਫ ਘਾਟ ਹੈ ਤੇ ਔਰ ਗਾਈਆਂ ਤੋਂ ਉੱਠ ਕੇ ਆਪਦੀ ਸਟ੍ਰੇਟ ਟਰਾਲੀ ਤਿਆਰ ਕਰਕੇ ਮੋਰਚੇ ਚ ਆਉਂਦੀ ਹੈ ਆਜ ਪ੍ਰਧਾਨ ਨੂੰ 29 ਦਿਨ ਹੋ ਗਏ ਆ 29 ਦਿਨ ਭੁੱਖਾ ਰਹਿਣਾ ਖੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਹੈ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟੁੱਟੀਆਂ ਬੈਟਰੀਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬਣਾ ਕੇ ਧੰਨਵਾਦ